ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸਹਿਰ ਬਰਨਾਲਾ, ਠੀਕ ਹੈ ਜੀ, ਸੇਖਾ ਰੋਡ ਤੇ ਬਾਈ ਦਾ ਨੌਰਾ ਫਾਰਮ, ਠੀਕ ਹੈ ਜੀ, ਜੱਗੀ ਡੇਅਰੀ ਫਾਰਮ, ਠੀਕ ਹੈ ਜੀ। ਬਾਈ ਕੋਲ ਛੇ ਤਾਂ ਗਾਵਾਂ ਤੇ 3 ਮੱਝਾਂ, 9 ਨਗ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ।
ਹਾਂਜੀ।
ਪਿੰਡ ਬਰਨਾਲਾ ਸ਼ਹਿਰ ਹੈ ਜੀ ਆਪਣਾ ਖਾਸ।
ਹਾਂਜੀ।
ਕੋਠੇ ਗੁਰੂ ਰਾਮਦਾਸ ਨਗਰ।
ਹਾਂਜੀ।
ਜਿਹੜਾ ਲੁਧਿਆਣਾ ਰੋਡ ਆ ਨਾ, ਹਾਈਵੇ ਰੋਡ ਜੀ।
ਠੀਕ ਹੈ ਜੀ।
ਉਹ ਤੋਂ ਰੋਡ ਨਿਕਲਦਾ ਹੈਗਾ ਧੂਰੀ ਨੂੰ ਜੀ।
ਠੀਕ ਹੈ ਜੀ।
ਰਣੀਕੇ ਧੂਰੀ ਲਿਖਿਆ ਹੋਇਆ।
ਹਾਂਜੀ।
ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ। ਬਾਹਰੇ ਲੋਕੇਸ਼ਨ ਆਪਣੀ ਨੇੜੇ ਸਾਹਮਣੇ ਗਊਸ਼ਾਲਾ ਹੈਗੀ।
ਹਾਂਜੀ।
ਜੱਗੀ dairy farm Barnala.
ਠੀਕ ਹੈ, ਨੰਬਰ
ਮੋਬਾਈਲ ਨੰਬਰ ਹੈਗਾ ਜੀ 98153 69107।
ਹਾਂਜੀ। ਕਿੰਨੇ ਨਗ ਵੀਰ ਜੀ ਆਪਣੇ ਕੋਲ ਵਿਕਾਊ ਅੱਜ?
ਨਗ ਆਪਣੇ ਕੋਲੇ 9 ਆ ਜੀ, 3 ਝੋਟੀਆਂ ਨੇ।
ਹਾਂਜੀ।
ਤੇ 6 ਗਾਵਾਂ ਨੇ।
ਠੀਕ ਹੈ ਜੀ। ਹਾਂਜੀ, ਪਹਿਲੇ ਗਾਂ ਤੋਂ ਸਟਾਰਟ ਕਰੋ ਜੀ।
ਹਾਂਜੀ।
ਇੱਕ ਨੰਬਰ।
ਇੱਧਰ ਆਓ ਜੀ। ਪਹਿਲਣ ਵੱਛੀ ਹੈ ਜੀ, ਦੋ ਦੰਦ ਆ।
ਹਾਂਜੀ।
ਇਹ ਕੱਲ ਸਵੇਰ ਦੀ ਸੂਈ ਹੋਈ ਹੈ ਜੀ।
ਠੀਕ ਹੈ ਜੀ।
ਥਣ ਲੇਵੇ ਦੀ ਬਿਲਕੁਲ ਓਕੇ, ਮਾੜੀ ਜਿਹੀ ਬੇਮੂਲ ਦੀ ਔਲ ਕਰਦੀ ਹੈ ਜ਼ਰੂਰ।
ਠੀਕ ਹੈ ਜੀ।
ਮਤਲਬ ਬੁੱਢੀਆਂ ਕੁੜੀਆਂ ਦੇ ਜੇ ਲਾ ਲਓ ਵੀ ਥੋੜੀ ਜਿਹੀ ਘੱਟ ਚੋਣ ਦੀ ਆ।
ਹਾਂਜੀ।
2 ਦਿਨ ਚ ਟਿਕ ਜੂਗੀ।
ਹਾਂਜੀ।
ਪਰ ਐਂ ਵੀ ਨਹੀਂ ਵੀ ਲੱਤਾਂ ਮਾਰਦੀ ਆ, ਊਂ ਬੇਮੂਲ ਦੀ ਔਲ ਕਰਦੀ ਆ ਨਿਆਣਾ ਪਾਉਣ ਵੇਲੇ ਥੋੜੀ ਜਿਹੀ।
ਠੀਕ ਹੈ ਜੀ।
ਬੋਲਾ ਇਸ ਟਾਈਮ ਮੈਂ ਮੰਨੋ ਵੀ 18 ਕਿਲੋ ਜਮਾ ਤਿਆਰ ਆ ਜੀ।
ਠੀਕ ਹੈ ਜੀ।
9 ਕਿਲੋ ਟਾਈਮ ਦਾ ਚਾਹੇ ਮਿਣ ਕੇ ਲੈ ਜਾਵੇ ਬੰਦਾ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ, ਰੋਕ ਲਾ।
ਹੌਲੀ ਪੁੱਤ,
ਪੂਰਾ ਤਰ੍ਹਾਂ ਦੇਖ ਸਕਦੇ।
ਜਰਸੀ ਤੇ ਐਚਐਫ ਦਾ ਕ੍ਰੋਸ ਆ, ਜਿਹਨੂੰ ਆਪਾਂ ਐਰ ਸ਼ਹਿਰ ਕਹਿ ਦਿੰਦੇ ਆ, ਲਾਲ ਡੱਬੀ।
ਠੀਕ ਹੈ ਜੀ।
ਉਹ ਬਰੀਡ ਆ ਜੀ।
ਠੀਕ ਹੈ।
ਮਗਰ ਇਹਦੇ ਵੱਛਾ ਗਾ।
ਮਗਰ ਵੱਛਾ ਜੀ?
ਹਾਂ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਬਾਈ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਕੋਈ ਵੀ ਵੀਰ ਗੁੱਸਾ ਜਾਏ, ਚੀਜ਼ ਨੂੰ ਹੰਕਾਰ ਨਾ ਮੰਨਣ।
ਹਾਂਜੀ।
ਆਪਣੇ ਹੀ ਮੁੱਲ ਹੋਣਗੇ ਬਿਲਕੁਲ ਬਰਾਬਰ ਦੇ ਖਿੱਚਵੇਂ।
ਠੀਕ ਹੈ ਜੀ।
ਭਾਈ ਬਣ ਕੇ 5-4 ਹਜ਼ਾਰ ਘੱਟ ਵਾਲਾ ਆਪਾਂ ਨੂੰ ਨਾ ਖੇਚਲਾ ਕਰੇ ਫੋਨ ਲਾਉਣ ਦੀ।
ਠੀਕ ਹੈ ਜੀ।
ਆਪਣਾ 1000 2000 ਰੁਪਏ ਦਾ ਮਾਣ ਤਾਨ ਹੋ।
ਠੀਕ ਹੈ ਜੀ।
ਇਹਦਾ 75,000 ਰੁਪਏ ਵੱਛੀ ਦਾ ਲੈ ਲਾਂਗੇ ਜੀ ਆਪਾਂ।
ਠੀਕ ਹੈ ਜੀ। 75,000 ਰੁਪਏ ਬਾਈ ਨੇ।
ਹਾਂ, 75,000 ਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ।
ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ, 20 ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ ਵੱਛੀ ਆ ਇਹ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵਹਿੜ ਦਾ ਦੱਸੋ ਜੀ ਜਾਣਕਾਰੀ।
ਜਿਹੜੀ ਦੂਜੀ ਵਹਿੜ ਆ ਬਾਈ ਜੀ, ਇਹਨੂੰ ਸੂਈ ਨੂੰ 17-18 ਦਿਨ ਹੋ ਗਏ ਹੋਣਗੇ, 20 ਦਿਨ।
ਹਾਂਜੀ।
ਬੱਚਾ ਇਹਦਾ ਹੈ ਨਹੀਂਗਾ।
ਠੀਕ ਹੈ ਜੀ।
ਗੱਭਣ ਦੀ, ਸੂੰਦੀ ਦੀ ਹਰੇਕ ਚੀਜ਼ ਦੀ ਆਪਣੇ ਕੋਲੇ ਵੀਡੀਓ ਪ੍ਰੋਪਰ ਹੈ ਜੀ।
ਹਾਂਜੀ।
ਕਿਉਂਕਿ ਜੇ ਆਪਾਂ ਕੋਈ ਬੱਚਾ ਕਿਹੜਾ ਤਾਂ ਬੋਲਦਾ ਸੀ, ਜੇ ਆਪਾਂ ਬੱਚਾ ਲਿਆ ਕੇ ਤੇ ਖੜਾ ਲੈਂਦੇ।
ਠੀਕ ਹੈ ਜੀ।
ਤਾਂ ਉੱਪਰ ਰੱਬ ਦਾ ਦੇਖਦੇ ਹੋ ਨਾ।
ਅੱਛਾ ਜੀ।
ਦੁੱਧ ਦੇ ਥੱਲੇ ਬਾਈ ਜੀ ਜਿਹੜਾ ਕਿਲੋ ਵਾਲਾ, ਉਹ ਤਾਂ ਹੈਗਾ 22 ਕਿਲੋ।
ਅੱਛਾ ਜੀ। ਠੀਕ ਹੈ ਜੀ।
ਲੀਟਰ ਵਾਲਾ ਹੈਗਾ 24 ਕਿਲੋ।
ਠੀਕ ਹੈ ਜੀ। ਲੋ ਭਰਾ।
22 ਕਿਲੋ ਚਾਹੇ ਕੋਈ ਕੰਡਾ ਲਿਆ ਹੋਵੇਗਾ।
ਬਿਊਟੀ ਦੇਖ ਸਕਦੇ, ਠੀਕ ਹੈ ਜੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਭਰਾ।
ਸੂਈ ਨੂੰ 20 ਦਿਨ ਹੋਇਆ ਬਾਈ ਪੂਰੇ।
ਠੀਕ ਹੈ ਜੀ।
ਆਪਣੇ ਕੋਲੇ ਸੂਈ ਆ।
ਤੇ ਇਹਦਾ ਰੇਟ ਭਰਾ?
ਬਾਈ ਜੀ, ਇਹਦਾ ਮੁੱਲ ਜਿਹੜਾ 75 ਕਰਾ ਲਓ, 80 ਕਰਾ ਲਓ, 72,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਲਓ ਭਰਾ, ਲੇਵਾ ਲੂਵਾ।
ਚੁਆਈ ਚੂਈ ਦੀ, ਹਰ ਇੱਕ ਚੀਜ਼ ਦੀ, ਕੋਈ ਵੀ ਵੀਰ ਇਹ ਨਹੀਂ ਹੈਗਾ ਵੀ ਮਤਲਬ ਕਿਸੇ ਤਰ੍ਹਾਂ ਦੀ ਹੱਥ ਧਰਾ ਗਈ, ਕੋਈ ਲੱਤ ਨਾ ਕੋਈ ਛੜ।
ਹਾਂਜੀ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ। ਮੂਹਰਲੇ ਵੀ ਦਿਖਾ ਦਿਓ ਜੀ।
ਆਪਾਂ ਤੋਂ ਕੋਈ ਵੀ ਵੀਰ ਵਹਿੜ ਮੰਗਾਉਂਦਾ ਹੈਗਾ ਤਾਂ ਆਪਾਂ ਇਹ ਨਹੀਂ ਹੈਗਾ ਵੀ ਕਿਸੇ ਚੀਜ਼ ਦੀ ਮਤਲਬ ਕੋਈ ਉਹ ਹੋਊਗੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚਾਰੇ ਥਣ ਚੈੱਕ ਜੀ। ਵੈੜ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਬਾਈ ਇਹ ਦੂਜਾ ਸੂਆ ਗਈ ਵੱਛੀ, ਜਰਸੀ ਆ ਜੀ ਕਾਫੀ ਕਲਰ ਚ, 16 ਕਿਲੋ ਦੁੱਧ ਵੱਛੀ ਦਾ ਪਲੂਣ ਦਾ ਦਿੱਤਾ ਹੋਇਆ ਵੀਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਥਣ ਲੇਵੇ ਦੀ ਕੁਆਲਿਟੀ ਦਿਖਾ ਦੇ ਮਾੜਾ ਜਿਹਾ ਨੇੜੇ ਕਰਕੇ ਕੈਮਰਾ।
ਠੀਕ ਹੈ ਜੀ।
ਹਜੇ 10 ਦਿਨ ਇਹਦੇ ਬਾਕੀ ਨੇ ਵੀਰੇ।
ਠੀਕ ਹੈ ਜੀ।
ਮਤਲਬ ਬਣਾਵਟ ਆ ਜਿਹੜੀ ਵੱਛੀ ਦੀ ਏਡੀ ਕੁ ਚੰਗੀ ਹੈਗੀ ਕਿ ਜਿਹੜਾ ਵੀਰ ਮਰਜ਼ੀ ਲੈ ਜੇ, ਚਾਹੇ 10 ਸੂਏ ਚੋ ਲਵੇ, ਇਹੋ ਜਿਹੀ ਦੀ ਇਹੋ ਜਿਹੀ ਰਹੂਗੀ, ਬੁੜੀ ਹੋਣ ਵਾਲੀ ਵੱਛੀ ਨਹੀਂ ਹੈਗੀ ਮਤਲਬ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚੱਲ ਪੁੱਤ।
ਲਓ ਭਰਾ, ਦੇਖ ਸਕਦੇ ਫੇਸ ਕੁਆਲਿਟੀ। ਰੇਟ ਦੱਸ ਦਿਓ ਜੀ ਇਹਦਾ।
ਬਾਈ ਇਹਦਾ ਮੁੱਲ ਹੈਗਾ 57,000 ਰੁਪਿਆ, 55,000 ਰੁਪਿਆ ਆਪਾਂ ਇਹਦਾ ਵੱਛੀ ਦਾ ਲੈ ਲਾਂਗੇ ਅੱਜ ਦੇ ਸਮੇਂ 'ਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੱਲ੍ਹ ਨੂੰ ਤਿਆਰ ਹੁੰਦੀ ਹੈ ਲੇਬਰ ਨੂੰ ਵੱਛੀ, ਉਹ ਮਤਲਬ ਉਹ ਜਿਹਾ ਸਿਸਟਮ ਹੋ ਜਾਊਗਾ।
ਹਾਂਜੀ। ਠੀਕ ਹੈ ਜੀ।
ਜੇ ਕੋਈ 5-4 ਦਿਨਾਂ ਦੇ ਵਿੱਚ ਵੀਰ ਲੈਂਦਾ, ਜਾਂ ਕਈ ਵਾਰ ਹੁਣ ਦੇਖੋ ਜਦੋਂ ਵੀਡੀਓ ਬਣਾਉਂਦੇ ਆ, ਉਹ ਇਹ ਤਾਂ ਹੈ ਨਹੀਂ ਵੀ ਇੱਕੇ ਦਿਨ ਹੀ ਸਾਰੀ ਵੀਡੀਓ ਵਾਇਰਲ ਹੋ ਜਾਂਦੀ ਆ ਹਨਾ, ਉਹਨੂੰ 2 ਦਿਨ ਲੱਗ ਜਾਣ, 3 ਦਿਨ ਲੱਗ ਜਾਣ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਐ ਮੰਨ ਲਓ ਵੀ ਅੱਜ ਐਤਵਾਰ ਆ, ਜੇ ਕੋਈ ਵੀਰ ਬੁੱਧਵਾਰ ਤੱਕ, ਮੰਗਲਵਾਰ ਤੱਕ ਇਹਨੂੰ ਵਾਸਤੇ ਫੋਨ ਲਾਉਂਦਾ ਤਾਂ ਆਪਾਂ 55,000 ਦੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ ਵੀਰ ਜੀ, 4 ਨੰਬਰ ਵਾਲੀ ਦੱਸੋ ਜੀ ਆਪਣੀ ਵੈੜ।
ਦੂਜਾ ਸੂਆ ਬਾਈ ਜੀ, 6 ਦੰਦ ਦਾ, ਫਾਰਮ ਚੋਂ ਆਈ ਆ ਵੈੜ ਆਪਣੇ ਕੋਲ।
ਹਾਂਜੀ।
ਇਹ ਮਸ਼ੀਨੀ ਥਣ ਲੱਗਿਆ ਹੈਗਾ।
ਠੀਕ ਹੈ ਜੀ। ਹਾਂਜੀ।
ਜਿਹੜਾ ਕੋਈ ਵੀਰ ਇਹਨੂੰ ਮਸ਼ੀਨ ਵਾਸਤੇ ਸਪੈਸ਼ਲੀ ਲਊਗਾ ਤਾਂ ਇਹ ਮੰਨ ਲਓ ਵੀ 24-25 ਕਿਲੋ ਦੁੱਧ ਚੋਲੋ।
ਹਾਂਜੀ। ਠੀਕ ਹੈ ਜੀ।
ਬਾਕੀ ਹੱਥੀਂ ਮੁੱਠੀ ਵਾਲਾ ਥਣ ਵੀ ਹੈਗਾ, ਮੁੱਠੀ ਨਾਲ 20 ਕਿਲੋ ਦੁੱਧ ਦੇ ਦੂਗੀ ਖੁੱਲਾ 20 ਕਿਲੋ ਦੁੱਧ, ਕਿਉਂਕਿ ਇਹਦਾ ਪਲੂਣ ਦਾ ਦਿੱਤਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਜੇ 10 ਦਿਨ ਬਾਕੀ ਨੇ। ਲੇਵੇ ਦਾ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਾਉਣਾ, ਬਹੁਤ ਜ਼ਿਆਦਾ ਬਣੂਗੀ ਵੱਛੀ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਭਰਾ ਦਾ ਪਹਿਲਾਂ ਦੱਸ ਦਿਓ।
ਬਾਈ ਜੀ ਇਹਦਾ 65,000 ਰੁਪਈਆ ਮੁੱਲ ਆ, ਬਸ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ। ਠੀਕ ਹੈ ਜੀ। ਲਓ ਭਰਾ।
ਇਹ ਕੱਚੇ ਚੋਂ ਆਈ ਆ ਥੋੜੀ ਜਿਹੀ ਵੈੜ, ਫਾਰਮ ਚੋਂ,
ਠੀਕ ਹੈ ਜੀ।
ਫਾਰਮ ਟਾਈਪ ਦੀ ਵੀ ਵੱਛੀ ਆ ਇਹ।
ਠੀਕ ਹੈ ਜੀ, ਠੀਕ ਹੈ। ਥੋੜਾ ਤਾਂ ਕਰਕੇ ਕਰਦੀ ਹੈ ਨਾ।
ਹਾਂ ਜੀ, ਇੱਕ ਇਹਦੇ ਅੱਜ ਨਾ ਨਹੁੰ ਬਣਵਾਏ ਆ, ਥੋੜਾ ਜਿਹਾ ਨਹੁੰਆਂ ਦਾ ਤਾਂ ਮੰਨਦੀ ਹੈਗੀ।
ਠੀਕ ਹੈ। ਠੀਕ ਹੈ ਜੀ।
ਲੈ ਚੱਲ ਪੁੱਤ, ਲੈ ਚੱਲ।
ਬਾਕੀ ਸੋਹਣੀ ਸੁਨੱਖੀ ਹੈ ਵੈੜ, ਕੱਦ ਕਾਠ ਸੋਹਣਾ।
ਹਾਂ ਜੀ, ਕੱਦ ਕਾਠ ਬਹੁਤ ਚੰਗਾ, ਬੋਡੀ weight ਵੀ ਬਹੁਤ ਚੰਗਾ।
ਹਾਂਜੀ ਹਾਂਜੀ।
ਬਾਕੀ ਕੋਈ ਥਣ ਵੀ ਐ ਵਧੀਆ ਤਿੱਖਾ ਥਣ ਲੱਗਿਆ, ਕੋਈ ਕੱਟ ਵਾਲਾ ਥਣ ਨਹੀਂ ਹੈਗਾ।
ਠੀਕ ਹੈ ਜੀ।
ਨੇੜੇ ਕਰਕੇ ਦਿਖਾ ਦਿਓ, ਕਈ ਵਾਰ ਵੀਰ ਕਹਿੰਦੇ ਵੀ ਛੋਟੇ ਥਣ ਨੇ, ਕੱਟ ਵਾਲੇ ਨਾ ਹੋਣ, ਕੱਟ ਵਾਲਾ ਥਣ ਨਹੀਂ ਹੈਗਾ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਕਦੇ ਵੀ ਕੱਟ ਵਾਲੇ ਥਣ ਵਾਲੀ ਗਾਂ ਨਹੀਂ ਲੈਂਦੇ, ਮਤਲਬ ਕੱਲੀ ਕੱਲੀ ਗਾਂ ਆਪਣੀ ਛਾਂਟ ਕੇ ਲਈ ਹੁੰਦੀ ਆ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਬਾਕੀ ਵੀਰੇ ਦੱਸਿਆ ਇਹਦੇ?
ਇਹਦੇ ਬਾਈ ਜੀ 10 ਤੋਂ 12 ਦਿਨ ਪਏ ਆ ਇਹ।
ਠੀਕ ਹੈ, 10 ਤੋਂ 12 ਦਿਨ। ਠੀਕ ਹੈ ਜੀ।
ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਹਾਂ ਬਾਈ ਜੀ, ਦੂਜਾ ਸੂਆ ਝੋਟੀ ਆ। ਆਪਣੇ ਕੋਲੇ ਜਿੰਨੀਆਂ ਮਈਆਂ ਆਉਂਦੀਆਂ, ਪਹਿਲੀ ਗੱਲ ਤਾਂ ਇਹ ਆ, ਕੋਈ ਵੀ ਵੀਰ ਐ ਨਹੀਂ ਕਹਿ ਸਕਦਾ ਵੀ ਆਪਣੀਆਂ ਮਈਆਂ ਪੰਜਾਬ ਚੋਂ ਲਈਆਂ ਹੋਈਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਵੀਰ ਮਾਂ ਤੋਂ ਸਾਬਤ ਕਰ ਦੇਵੇ ਵੀ ਪੰਜਾਬ ਦੀ ਮੱਝ, ਆਪਾਂ ਲੱਖ ਰੁਪਇਆ ਇਨਾਮ ਦੇ ਦਾਂਗੇ।
ਠੀਕ ਹੈ ਜੀ।
ਆਪਣੇ ਕੋਲੇ ਰਾਜਸਥਾਨ ਜਾਂ ਹਰਿਆਣੇ ਦੀਆਂ ਮਈਆਂ ਹੁੰਦੀਆਂ ਨੇ।
ਠੀਕ ਹੈ ਜੀ।
ਜਿੰਨੀਆਂ ਵੀ ਆਪਾਂ ਮਈਆਂ ਲਿਆਉਂਦੇ ਆ।
ਹਾਂਜੀ।
ਇਹ ਝੋਟੀ ਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਆ ਬਾਈ ਜੀ।
ਠੀਕ ਹੈ ਜੀ।
11 ਲੀਟਰ ਬੌਹਲੀ ਤਿਆਰ ਆ, 14 ਕਿਲੋ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ ਜੀ। ਤੇ ਸੂਆ
ਥਣ ਲੇਵਾ ਦਿਖਾ ਦਿਓ, ਲੇਵੇ ਤੇ ਨਾੜਾਂ ਨੂੜਾਂ ਦਿਖਾ ਦਿਓ ਕੈਸੀਆਂ ਨੇ ਕੱਟੀ ਦੇ।
ਠੀਕ ਹੈ ਜੀ।
ਹਜੇ ਖਾ ਪੀ ਕੇ ਬਣਨਾ ਝੋਟੀ ਨੇ।
ਠੀਕ ਹੈ ਜੀ।
ਮਤਲਬ ਕਿਸੇ ਪਾਸਿਓਂ ਵੀ ਝੋਟੀ ਹੱਥ ਧਰਾ ਨਹੀਂ ਹੈਗੀ ਬਿਲਕੁਲ ਹੀ।
ਮਗਰ ਬੱਚਾ?
ਕੱਟੀ ਹੈ ਜੀ।
ਮਗਰ ਕੱਟੀ, ਉਹ ਵੀ ਦਿਖਾਉਣੇ ਭਰਾ ਤੁਹਾਨੂੰ।
ਬੋਡੀ ਵੇਟ ਦੀ ਤਾਂ ਐਡੀ ਕੁ ਚੰਗੀ ਹੈਗੀ, ਥਣ ਲੇਵੇ ਦੀ, ਚਵਾਈ ਦੀ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਸਾਫ਼ ਹੈਗੀ।
ਠੀਕ ਹੈ ਜੀ। ਲਓ ਜੀ ਬਾਈ ਜੀ।
ਚਵਾਈ ਦਿਖਾ ਦਿਓ ਨੇੜੇ ਕਰਕੇ। ਇੱਕ ਹੋਰ ਗੱਲ ਆ।
ਹਾਂਜੀ।
ਸਾਰੇ ਵੀਰਾਂ ਨੂੰ ਦੱਸਣਾ ਚਾਹੀਦਾ ਪਹਿਲਾਂ ਗੱਲ, ਇਹਨਾਂ ਨੂੰ ਆਪਾਂ 10 ਮਿੰਟ ਪਹਿਲਾਂ ਵੀਡੀਓ ਬਣਾਉਣ ਤੋਂ ਮਤਲਬ ਬੱਚੇ ਲਾਏ ਹੋਏ ਨੇ, ਪਸ਼ਮਾਈਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ।
ਚਵਾਈ ਚਵੂਈ ਦਾ ਕੋਈ ਵੀ ਭੈਣ ਵੀਰ ਆਪਾਂ ਤੋਂ ਡੰਗਰ ਮੰਗਾਉਂਦਾ ਗਾ, ਤਾਂ ਆਪਣੀ ਫੁੱਲ ਗਾਰੰਟੀ ਹੋਊਗੀ, ਜੇਰ ਜੱਪੇ ਦੀ, ਸ਼ਰਲੇ ਭੂਰ ਦੀ।
ਹਾਂਜੀ। ਠੀਕ ਹੈ ਜੀ।
ਚਵਾਈ ਦੀ, ਥਣ ਘੱਟ ਵੱਧ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ।
ਉਸ ਚੀਜ਼ ਦੀ ਆਪਣੀ ਜਵਾਬਦਾਰੀ ਹੋਊਗੀ।
ਠੀਕ ਹੈ ਜੀ। ਤੇ ਮਗਰ ਕੱਟੀ ਹੈ ਜੀ ਇਹਦੇ?
ਹਾਂਜੀ, ਕੱਟੀ ਆ ਮਗਰ ਬਾਈ ਜੀ।
ਠੀਕ ਹੈ ਜੀ।
ਆ ਬੈਠਾ ਬੱਚਾ।
ਹਾਂਜੀ ਹਾਂਜੀ, ਦਿਖਾਤਾ ਜੀ ਮਗਰ ਬੱਚਾ, ਦੇਖੋ ਜੀ, ਬਹੁਤ ਸੋਹਣੀ ਕੱਟੀ ਹੈ ਜੀ। ਠੀਕ ਹੈ ਜੀ, ਰੇਟ ਭਰਾ ਦੱਸ ਦਿਓ ਜੀ ਇਹਦਾ।
ਬਾਈ ਜੀ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਓ।
ਹਾਂਜੀ।
ਆਪਾਂ ਇਹ 95,000 ਦੀ ਝੋਟੀ ਦੇ ਦਿਆਂਗੇ।
ਠੀਕ ਹੈ ਜੀ।
ਮਤਲਬ ਜਿਹਦੇ ਚੋਂ 5-400 ਰੁਪਏ ਮਾਣ ਤਾਣ ਹੋ ਸਕਦਾ।
ਠੀਕ ਹੈ ਜੀ।
ਵੀਰ ਬਣ ਕੇ 5-4 ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰੇ।
ਠੀਕ ਹੈ ਜੀ।
ਹਾਂ, ਚੱਲ ਪੁੱਤ।
ਹਾਂਜੀ ਬਾਈ ਜੀ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਹਾਂ ਬਾਈ ਜੀ, ਇਹ ਪਲੂਣ ਆ ਕੱਟੀ।
ਹਾਂਜੀ।
ਮਗਰ ਵੀ ਕੱਟੀ ਹੈ ਇਹਦੇ।
ਠੀਕ ਹੈ ਜੀ।
ਦੰਦਾਂ ਦੀ ਚੌਗੀ ਆ, ਪਹਿਲਣ ਆ ਬਿਲਕੁਲ।
ਠੀਕ ਹੈ ਜੀ।
ਇਹ ਦੋਨੇ ਮਈਆਂ ਇੱਕੋ ਹੀ ਏਰੀਏ ਦੀਆਂ ਨੇ, ਰਾਜਸਥਾਨ ਦੀਆਂ ਮਈਆਂ ਨੇ ਦੋਨੇ।
ਠੀਕ ਹੈ ਜੀ।
ਇੱਕ ਦੂਜਾ ਨੰਬਰ ਗੱਲ ਇਹ ਆ, ਆਪਣੀਆਂ ਮਈਆਂ ਇਹ ਸਵੇਰੇ ਚੋਈਆਂ ਹੋਈਆਂ ਨੇ।
ਠੀਕ ਹੈ ਜੀ।
ਕਈ ਵਾਰ ਵੀਰ ਮੱਝਾਂ ਦੀ ਵੀਡੀਓ ਬਣਾਉਂਦੇ ਆ।
ਹਾਂਜੀ।
ਮਤਲਬ ਏਖੜ ਛੱਡ ਕੇ ਬਣਾਉਂਦੇ ਆ।
ਹਾਂਜੀ।
ਆਪਣੀ ਉਹ ਚੀਜ਼ ਨਹੀਂ ਹੋਊਗੀ ਕਦੇ ਵੀ।
ਠੀਕ ਹੈ ਜੀ।
ਆਪਾਂ ਉਦੋਂ ਪਹਿਲਾਂ ਧਾਰਾਂ ਦਿਖਾ ਦਿੰਦੇ ਆ।
ਠੀਕ ਹੈ ਜੀ। ਲਓ ਭਰਾ।
ਇਹ
ਅੱਛਾ ਜੀ। ਠੀਕ ਹੈ ਜੀ। ਲਓ ਭਰਾ, ਦੇਖੋ ਪੂਰੀ
ਚਵਾਈ ਚਵੂਈ ਦੀਆਂ ਬਿਲਕੁਲ ਓਕੇ ਆ ਬਾਈ ਜੀ, ਕਿਸੇ ਪਾਸੇ ਵੀ ਕੋਈ ਸ਼ਰਲਾ ਭੂਰ ਨਹੀਂ, ਕੋਈ ਹੱਥ ਧਰਾ ਨਹੀਂ ਹੈਗੀਆਂ।
ਠੀਕ ਹੈ ਜੀ। ਆ ਮਗਰ ਕੱਟੀ ਹੈ ਜੀ ਇਹਦੀ?
ਹਾਂਜੀ, ਮਗਰ ਕੱਟੀਆਂ ਨੇ ਇਹਨਾਂ ਦੇ ਦੋਨਾਂ ਦੇ।
ਠੀਕ ਹੈ ਜੀ, ਰੇਟ ਰੂਟ ਭਰਾ ਇਹਦਾ?
ਬਾਈ ਜੀ, 85,000 ਦੀ ਝੋਟੀ ਦੇ ਦਿਆਂਗੇ ਆਪਾਂ।
ਠੀਕ ਹੈ ਜੀ, 85,000।
ਹਾਂ ਜੀ।
ਲਓ ਭਰਾ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇੱਕੇ ਦਿਨ ਦੀ ਸੂਈ ਬਾਈ ਜੀ, 6-6 ਦਿਨ ਹੋ ਗਏ ਦੋਨਾਂ ਨੂੰ।
6-6 ਦਿਨ।
ਇੱਕ ਰਾਤ ਦੀ ਸੂਈ ਹੈ, ਇੱਕ ਦਿਨ ਦੀ ਸੂਈ ਹੈ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਰੇਤੇ ਤੋਂ ਝੋਟੀਆਂ ਆਈਆਂ ਵੀਆਂ ਨੇ, ਤਾਂ ਕਰਕੇ ਪੱਕੇ ਤੇ ਜੱਟ ਹੋ ਗਈਆਂ ਨੇ।
ਠੀਕ ਹੈ ਜੀ।
ਬਾਕੀ ਕੱਦ ਕਾਠ, ਸਿੰਗ ਮੂੰਹ ਦਾ ਰਿੰਗ ਸਿੰਗ ਲੱਗਿਆ।
ਹਾਂਜੀ।
ਹਜੇ ਝੋਟੀ ਦਾ ਕੋਈ ਸਿੰਗ ਬਣਿਆ ਨਹੀਂ, ਕੁਛ ਨਹੀਂ। ਜੇ ਸਿੰਗ ਬਣਵਾਉਣਾ ਹੋਇਆ ਐ ਮੰਨ ਲਓ ਵੀ ਇੰਨਾ ਇੰਨਾ ਹੀ ਰਹਿ ਜਾਣਾ ਜਮ।
ਹਾਂਜੀ, ਠੀਕ ਹੈ ਜੀ। ਲਓ ਭਰਾ, ਝੋਟੀ ਦੇਖੋ, ਬਹੁਤ ਸੋਹਣੀ ਹੈ, ਕੱਦ ਕਾਠ ਸੋਹਣਾ। ਠੀਕ ਹੈ ਜੀ।
ਕੋਈ ਇਹ ਨਹੀਂ ਵੀ ਖੋਟੇ ਏਰੀਏ ਦੀਆਂ ਨੇ, ਚੰਗੇ ਏਰੀਏ ਦੀਆਂ ਨੇ, ਕੱਦ ਕਾਠ ਵਾਲੀਆਂ ਨੇ, ਤੋਕੜਾਂ ਗੱਭਣਾਂ ਵੀ 80-80 ਹਜ਼ਾਰ ਦੀਆਂ ਵਿਕਣ ਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ ਇਹਦਾ ਤੇ ਮਗਰ ਦੋਨਾਂ ਮੱਝਾਂ ਦੇ ਕੱਟੀਆਂ। ਹਾਂਜੀ ਬਾਈ ਜੀ, ਤੀਜੀ ਮੱਝ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਬਾਈ ਜੀ, ਸੂਆ ਹੈ ਦੂਜਾ ਸੂਈ ਆ ਝੋਟੀ।
ਹਾਂਜੀ,
ਤੇ ਇਹਨਾਂ ਤੋਂ ਗੱਭਣ ਦੀ ਆਪਾਂ ਵੀਡੀਓ ਪਾਈ ਹੋਈ ਆ ਵੈਸੇ ਢਿੱਲੋਂ ਡੇਅਰੀ ਫਾਰਮ ਤੇ।
ਠੀਕ ਹੈ ਜੀ।
ਇਹ ਕੱਲ ਰਾਤ ਸੂਈ ਆ। ਇਹਨੇ ਨਾ ਬੱਚੇ ਦੀ ਔਲ ਕਰਦੀ ਆ ਥੋੜਾ ਜਿਹਾ, ਬੱਚਾ ਨਹੀਂ ਲੈ ਰਹੀ।
ਠੀਕ ਹੈ ਜੀ।
ਕੋਈ ਡੈਰੀ ਵਾਲਾ ਵੀਰ ਹੋਇਆ ਤਾਂ ਆਪਾਂ ਇਹ ਮੰਨ ਲਓ ਵੀ 2 ਘੱਟ 70 ਦੀ ਦੇ ਦਾਂਗੇ ਇਹ।
ਹਾਂਜੀ, ਠੀਕ ਹੈ ਜੀ।
ਮਤਲਬ ਮੈਂ ਤਾਂ ਇਹ ਮੰਨ ਲਓ ਵੀ 75-80 ਹਜ਼ਾਰ ਦੀ ਆ ਹੁਣ ਵੀ।
ਠੀਕ ਹੈ ਜੀ।
ਆ ਬੈਠਾ ਬੱਚਾ, ਕੱਲ ਰਾਤ ਦੀ ਸੂਈ ਹੋਈ ਆ।
ਦਿਖਾ ਦਿੰਦੇ ਜੀ। ਆਹ ਲਓ ਜੀ ਕੱਟਾ।
ਬੱਚੇ ਆਈ ਹੋਈ ਦੀ ਸੂਈ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਜਰਸੀ ਗਾਂ ਦੀ ਦੱਸੋ ਜੀ ਜਾਣਕਾਰੀ।
ਜਰਸੀ ਬਾਈ ਜੀ, ਮਗਰ ਬੱਚਾ ਹੈਗਾ, ਪੰਜਵਾਂ ਦਿਨ ਸੂਈ ਨੂੰ ਆ, ਚੌਥਾ ਪੰਜਵਾਂ ਦਿਨ।
ਹਾਂਜੀ,
11-12 ਕਿਲੋ ਬੋਲੀ ਤਿਆਰ ਆ ਬਿਲਕੁਲ।
ਠੀਕ ਹੈ ਜੀ।
ਥਣ ਲੇਵੇ ਦੀ ਓਕੇ ਆ, ਜੇਰ ਜੱਪੇ ਦੀ ਸਾਫ ਆ ਜਮਾ।
ਠੀਕ ਹੈ ਜੀ।
ਦੁੱਧ 14-15 ਕਿਲੋ ਕੱਢ ਦੂਗੀ ਚੰਗੀ ਕੇਅਰ ਨਾਲ, ਥੋੜੀ ਜਿਹੀ ਵੇਟ ਇਹਦੀ ਆਈ ਵੇ ਕਿਸੇ ਤੋਂ।
ਠੀਕ ਹੈ ਜੀ।
ਚੰਗੀ ਕੇਅਰ ਨਾਲ 14-15 ਕਿਲੋ ਦੁੱਧ ਕੱਢ ਦੂਗੀ।
ਕੀ ਰੇਟ ਰੂਟ ਆ ਭਰਾ ਦਾ?
45,000 ਦੀ ਦੇ ਦਾਂਗੇ।
ਠੀਕ ਹੈ ਜੀ। ਲੋ ਭਰਾ, 45,000 ਦੀ। ਹਾਂਜੀ ਬਾਈ, ਚਿੱਟੀ ਆ ਵੈੜ।
ਬਾਈ ਜੀ, 10 ਕਿਲੋ ਬੋਲੀ ਇਹਦੇ ਥੱਲੇ ਤਿਆਰ ਆ, ਮਗਰ ਬੱਚਾ ਹੈਗਾ ਇਹਦੇ।
ਠੀਕ ਹੈ ਜੀ।
30,000 ਦੀ ਦੇ ਦਾਂਗੇ।
ਇਹ 30,000 ਦੀ।
ਹਾਂ।
ਲੋ ਭਰਾ, ਦੇਖ ਸਕਦੇ ਹੋ ਬਾਈ ਕੋਲ ਗਾਈਆਂ ਤੇ ਮੱਝਾਂ ਪੂਰੇ ਟੌਪ ਦੀਆਂ ਹੁੰਦੀਆਂ। ਬਾਕੀ ਰੇਟ ਵੀ ਬਾਈ ਦਾ ਖਿੱਚਵਾਂ ਹੁੰਦਾ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਜੱਗੀ ਫਾਰਮ। ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਬਾਈ ਕੋਲ ਹਰ ਟਾਈਮ 8-10 ਨਗ ਹੁੰਦੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.